ਕਿੰਨੇ ਹੀ ਦਿਨ ਹੋ ਗਏ ਮੈਂ peke ਗੇੜਾ ਹੀ ਨਹੀਂ ਮਾਰਿਆ। ਵੀਰੇ ਤੇ ਭਰਜਾਈ ਨੂੰ ਵੀ ਨਹੀਂ ਮਿਲੀ। ਭਤੀਜਾ ਭਤੀਜੀ ਨੂੰ ਦੇਖਿਆ ਵੀ ਬੜੇ ਦਿਨ ਹੋ ਗਏ। ਬਾਕੀਆਂ ਨੂੰ ਮਿਲੇ ਬਿਨਾਂ ਤਾਂ ਸਰ ਜਾਂਦਾ ਹੈ, ਪਰ ਭਤੀਜੀ ਨੂੰ ਮਿਲੇ ਬਿਨਾਂ ਦਿਲ ਨਹੀਂ ਲੱਗਦਾ। ਦਿਲ ਲੱਗੂਗਾ ਵੀ ਕਿਵੇਂ? ਪ੍ਰੀਤ ਵਿੱਚ ਮੈਂ ਆਪਣਾ ਬਚਪਨ ਜੋ ਦੇਖਦੀ ਹਾਂ। ਚਲ ਏਦਾਂ ਕਰਦੀ ਹਾਂ, ਅੱਜ ਜਾ ਕੇ ਪ੍ਰੀਤ ਨੂੰ ਮਿਲ ਹੀ ਆਨੀ ਹਾਂ। ਭਾਬੀ ਨੂੰ ਫੋਨ ਕਰਕੇ ਪੁੱਛਦੀ ਹਾਂ, ਘਰ ਹੀ ਨੇ?
ਹੈਂ, ਜੋਤੀ ਦਾ ਫੋਨ? ਹੈਲੋ।
ਹੈਲੋ।
ਹਾਂ ਜੋਤੀ।
ਹਾਂਜੀ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਹੋ ਤੁਸੀਂ?
ਸਭ ਵਧੀਆ ਜੋਤੀ, ਤੂੰ ਸੁਣਾ, ਸਭ ਠੀਕ ਠਾਕ?
ਹਾਂਜੀ ਭਾਬੀ, ਅਸੀਂ ਵੀ ਸਭ ਵਧੀਆ। ਹੋਰ ਤੁਸੀਂ ਸੁਣਾਓ, ਕੀ ਕਰਦੇ ਪਏ ਸੀ?
ਕੁਝ ਨਹੀਂ, ਬਸ ਘਰ ਦੇ ਕੰਮ ਲੱਗੀ ਹੋਈ ਸੀ। ਹੋਰ ਤੂੰ ਸੁਣਾ?
ਬਸ ਮੈਂ ਵੀ ਕੰਮਕਾਰ ਕਰਕੇ ਘਰ ਦੇ ਵਿਹਲੀ ਹੋਈ ਸੀ, ਸੋਚਿਆ ਤੁਹਾਨੂੰ ਫੋਨ ਕਰ ਲਵਾਂ।
ਚੱਲ ਵਧੀਆ ਕੀਤਾ ਤੂੰ ਵੀ ਫੋਨ ਕਰ ਲਿਆ।
ਭਾਬੀ, ਅੱਜ ਕਿਤੇ ਜਾਣਾ ਤਾਂ ਨਹੀਂ?
ਨਹੀਂ, ਮੈਂ ਤਾਂ ਕਿਤੇ ਨਹੀਂ ਜਾਣਾ। ਕਿਉਂ, ਕੀ ਹੋਇਆ?
ਨਹੀਂ ਹੋਇਆ ਤੇ ਕੁਝ ਨਹੀਂ, ਬਸ ਅੱਜ peke ਘਰ ਆਉਣ ਨੂੰ ਬੜਾ ਹੀ ਦਿਲ ਕਰਦਾ ਪਿਆ ਸੀ। ਜੇ ਤੁਸੀਂ ਘਰ ਹੀ ਹੋ ਤਾਂ ਮੈਂ ਆ ਜਾਵਾਂ? ਤੁਹਾਨੂੰ ਸਾਰਿਆਂ ਨੂੰ ਅੱਜ ਮਿਲਣ ਦਾ ਬੜਾ ਹੀ ਦਿਲ ਕਰਦਾ ਪਿਆ।
ਲੈ, ਹੈ ਕਮਲੀ ਨਾ ਹੋਵੇ ਤਾਂ। ਇਹ ਤੇਰਾ ਆਪਣਾ ਘਰ ਹੈ ਤੇ ਆਪਣੇ ਘਰ ਆਉਣ ਵਾਸਤੇ ਕਿਸੇ ਨੂੰ ਦੱਸਣ ਜਾਂ ਪੁੱਛਣ ਦੀ ਲੋੜ ਨਹੀਂ ਹੁੰਦੀ। ਮੈਂ ਘਰੇ ਹੀ ਆ, ਆ ਜਾ ਤੂੰ।
ਠੀਕ ਹੈ ਭਾਬੀ, ਆਨੀ ਆ ਫਿਰ ਮੈਂ ਥੋੜੀ ਦੇਰ ਤੱਕ।
ਚੱਲ ਠੀਕ ਹੈ, ਆ ਜਾ, ਆ ਜਾ।
ਭਾਬੀ।
ਆ ਗਈ ਜੋਤੀ, ਆ ਜਾ, ਆ ਜਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਹੈ?
ਵਧੀਆ ਜੀ।
ਚੱਲ ਆ ਜਾ, ਬਹਿ ਜਾ, ਆ ਜਾ, ਬੈਠ ਇੱਥੇ। ਹੋਰ ਸੁਣਾ ਜੋਤੀ, ਘਰ ਸਭ ਠੀਕ ਠਾਕ?
ਹਾਂਜੀ ਭਾਬੀ, ਸਾਰੇ ਵਧੀਆ।
ਚੱਲ ਵਧੀਆ ਹੀ ਚਾਹੀਦਾ ਹੈ। ਅੱਛਾ ਤੂੰ ਬਹਿ, ਮੈਂ ਪਾਣੀ ਲੈ ਕੇ ਆਈ। ਠੀਕ ਹੈ, ਲੈ।
ਹੋਰ ਭਾਬੀ, ਵੀਰਾ ਠੀਕ ਹੈ?
ਹਾਂ, ਵੀਰਾ ਤੇਰਾ ਠੀਕ ਹੈ, ਕੰਮ ਤੇ ਗਏ ਹੋਏ ਨੇ।
ਤੇ ਬੱਚੇ?
ਬੱਚੇ ਵੀ ਠੀਕ ਨੇ, ਸੂਰਿਆ ਜਿਮ ਗਿਆ ਹੋਇਆ ਹੈ ਤੇ ਪ੍ਰੀਤ ਆਪਣੇ ਕਮਰੇ 'ਚ ਹੈ।
ਪ੍ਰੀਤ ਘਰੇ ਹੀ ਹੈ ਭਾਬੀ? ਭਾਬੀ, ਸੱਚੀ ਦੱਸਾਂ, ਅੱਜ ਮੇਰਾ ਪ੍ਰੀਤ ਨੂੰ ਮਿਲਣ ਦਾ ਹੀ ਦਿਲ ਕਰਦਾ ਪਿਆ ਸੀ। ਜੇ ਜਾਗਦੀ ਹੈ ਤਾਂ ਬੁਲਾਇਓ ਮਾੜਾ ਜਿਹਾ ਉਹਨੂੰ।
ਹਾਂ ਹਾਂ, ਜਾਗਦੀ ਹੈ, ਮੈਂ ਹੁਣੇ ਬੁਲਾ ਕੇ ਲਿਆਈ ਉਹਨੂੰ। ਪ੍ਰੀਤ ਬੇਟਾ।
ਹਾਂਜੀ ਮੰਮਾ।
ਬੱਚੇ, ਭੂਆ ਆਈ ਬਾਹਰ ਤੇਰੀ, ਆ ਕੇ ਮਿਲ ਲੈ।
ਭੂਆ? ਭੂਆ ਕੀ ਕਰਨ ਆਏ ਹੈ?
ਬੇਟਾ, ਭੂਆ ਕੀ ਕਰਨ ਆਈ ਹੈ ਦਾ ਕੀ ਮਤਲਬ? ਭੂਆ ਆਪਾਂ ਸਾਰਿਆਂ ਨੂੰ ਮਿਲਣ ਆਈ ਹੈ।
ਮੰਮਾ, ਤੁਸੀਂ ਹਲੇ ਬੈਠੋ ਜਾ ਕੇ ਭੂਆ ਕੋਲ। ਮੈਨੂੰ ਫੋਨ ਤੇ ਹੋਮਵਰਕ ਆਣਾ, ਮੈਨੂੰ ਟਾਈਮ ਲੱਗ ਜਾਣਾ, ਮੈਂ ਉਹ ਕਰਕੇ ਆਵਾਂ।
ਬੇਟਾ, ਇੱਕ ਵਾਰੀ ਆ ਕੇ ਭੂਆ ਨੂੰ ਮਿਲ ਤਾਂ ਲੈ। ਭੂਆ ਆਪਾਂ ਸਾਰਿਆਂ ਨੂੰ ਮਿਲਣ ਆਈ ਏ। ਫੋਨ ਵਿੱਚ ਹੋਮਵਰਕ ਤਾਂ ਬਾਅਦ ਵਿੱਚ ਦੇਖ ਲੇਂਗੀ ਤੂੰ।
ਮੰਮਾ, ਮੈਂ ਤੁਹਾਨੂੰ ਕਿਹਾ ਨਾ ਮੈਂ ਬਾਅਦ 'ਚੋਂ ਆਉਂਗੀ, ਤੁਸੀਂ ਜਾ ਕੇ ਬੈਠੋ।
ਚੱਲ ਆ ਜੀ, ਜ਼ਿਆਦਾ ਟਾਈਮ ਨਾ ਲਗਾਈ।
ਮੰਮਾ, ਮੈਂ ਤੁਹਾਨੂੰ ਕਿਹਾ ਨਾ ਮੈਂ ਬਾਅਦ 'ਚੋਂ ਆਉਂਗੀ, ਤੁਸੀਂ ਜਾ ਕੇ ਬੈਠੋ।
ਭਾਬੀ, ਪ੍ਰੀਤ ਨਹੀਂ ਆਈ?
ਪ੍ਰੀਤ? ਪ੍ਰੀਤ ਨਾ ਸੁੱਤੀ ਪਈ ਹੈ, ਉੱਠ ਜਾਂਦੀ ਹੁਣੇ, ਫਿਰ ਮੈਂ ਬੁਲਾ ਲਿਆਂਦੀ ਆ।
ਚਲੋ ਕੋਈ ਗੱਲ ਨਹੀਂ ਭਾਬੀ, ਸੋ ਲੈਣ ਦਿਓ ਪ੍ਰੀਤ ਨੂੰ, ਮੈਂ ਬਾਅਦ ਵਿੱਚ ਮਿਲ ਲੈਂਦੀ ਹਾਂ।
ਚੱਲ ਤੂੰ ਮੈਨੂੰ ਇਹ ਦੱਸ, ਪਹਿਲਾਂ ਚਾਹ ਬਣਾਵਾਂ ਕਿ ਪਹਿਲਾਂ ਰੋਟੀ ਬਣਾ ਕੇ ਲਿਆਵਾਂ?
ਨਾ ਭਾਬੀ, ਰੋਟੀ ਤਾਂ ਮੈਂ ਖਾ ਕੇ ਆਈ ਹਾਂ, ਚਾਹ ਪੀਆਂਗੇ ਥੋੜੀ ਥੋੜੀ।
ਚੱਲ ਮੈਂ ਬਣਾ ਕੇ ਲਿਆਈ ਫਿਰ, ਤੂੰ ਬੈਠ। ਲੈ ਜੋਤੀ, ਚਾਹ ਪੀ।
Thank you ਭਾਬੀ। ਭਾਬੀ।
ਹਾਂਜੀ।
ਮੈਂ ਨਾ ਲੇਟ ਹੁੰਦੀ ਪਈ ਹਾਂ।
ਅੱਛਾ।
ਜੇ ਪ੍ਰੀਤ ਨਹੀਂ ਆਈ ਤੇ ਮੈਂ ਜਾ ਕੇ ਉਹਨੂੰ ਇੱਕ ਵਾਰੀ ਵੇਖ ਆਵਾਂ। ਉਹਨੂੰ ਦੇਖ ਕੇ ਹੀ ਮੇਰੇ ਕਾਲਜੇ ਠੰਡ ਪੈ ਜਾਣੀ ਹੈ। ਗੱਲਾਂ ਉਹਦੇ ਨਾਲ ਮੈਂ ਅਗਲੀ ਵਾਰੀ ਆ ਕੇ ਕਰ ਲੂੰਗੀ।
ਚੱਲ ਜਾ, ਮਿਲ ਆ ਫਿਰ।
ਠੀਕ ਹੈ ਭਾਬੀ। ਪ੍ਰੀਤ, ਤੂੰ ਜਾਗਦੀ ਪਈ ਹੈ ਬੇਟਾ?
ਹਾਂਜੀ ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਹੋਰ ਠੀਕ ਹੈ ਤੂੰ ਪ੍ਰੀਤ? ਕੀ ਹੋਇਆ, ਉਦਾਸ ਉਦਾਸ ਲੱਗਦੀ ਹੈ?
ਨਹੀਂ, ਕੁਛ ਨਹੀਂ ਹੋਇਆ ਭੂਆ ਜੀ, ਮੈਂ ਠੀਕ ਹਾਂ।
ਅੱਛਾ, ਫਿਰ ਮੈਨੂੰ ਹੀ ਭੁਲੇਖਾ ਲੱਗ ਗਿਆ ਹੋਣਾ। ਆ ਦੇਖ, ਤੈਨੂੰ ਜੂਸ ਬਹੁਤ ਪਸੰਦ ਹੈ ਨਾ, ਮੈਂ ਤੇਰੇ ਵਾਸਤੇ ਜੂਸ ਲੈ ਕੇ ਆਈ ਸੀ।
ਨਹੀਂ ਭੂਆ ਜੀ, ਮੈਂ ਨਹੀਂ ਪੀਣਾ।
ਚੱਲ ਨਹੀਂ ਪੀਣਾ ਤੇ ਕੋਈ ਗੱਲ ਨਹੀਂ। ਪ੍ਰੀਤ, ਤੂੰ ਇਹ ਸਰਾਣਾ ਹਜੇ ਤੱਕ ਸੰਭਾਲ ਕੇ ਰੱਖਿਆ ਹੋਇਆ ਹੈ। ਤੈਨੂੰ ਪਤਾ ਹੈ ਇਹ ਸਰਾਣਾ ਕਿਹਦਾ ਹੈ? ਇਹ ਸਰਾਣਾ ਨਾ ਮੇਰਾ ਹੈ। ਜਦੋਂ ਮੈਂ ਛੋਟੀ ਜਿਹੀ ਹੁੰਦੀ ਸੀ ਨਾ, ਮੰਮੀ ਨੇ ਬੜੇ ਸ਼ੌਂਕ ਨਾਲ ਇਹ ਸਰਾਣਾ ਮੈਨੂੰ ਬਣਾ ਕੇ ਦਿੱਤਾ ਸੀਗਾ। ਤੂੰ ਇਹ ਭਾਲੂ ਵੀ ਹਜੇ ਤੱਕ ਸੰਭਾਲ ਕੇ ਰੱਖਿਆ ਹੋਇਆ ਹੈ। ਤੈਨੂੰ ਪਤਾ ਹੈ, ਇਹ ਨਾ ਮੈਨੂੰ ਮੰਮੀ ਨੇ ਜਨਮ ਦਿਨ ਤੇ ਲੈ ਕੇ ਦਿੱਤਾ ਸੀ। ਤੂੰ ਤਾਂ ਇਹ ਕੱਪ ਪਲੇਟ ਵੀ ਸੰਭਾਲੇ ਹੋਏ ਨੇ। ਤੈਨੂੰ ਪਤਾ ਪ੍ਰੀਤ, ਇਹ ਕੱਪ ਪਲੇਟ ਵੀ ਮੇਰੇ ਨੇ। ਜਦੋਂ ਅਸੀਂ ਸਾਰੇ ਮੇਲੇ ਤੇ ਗਏ ਸੀ ਨਾ, ਮੰਮੀ ਨੇ ਮੈਨੂੰ ਉੱਥੋਂ ਲੈ ਕੇ ਦਿੱਤਾ ਸੀ ਇਹ ਸੈੱਟ। ਮੇਰੇ ਤੇ ਬੜੇ ਫੇਵਰੇਟ ਸੀ। ਮੈਂ ਤਾਂ ਚਾਹ ਹਮੇਸ਼ਾ ਮੰਮੀ ਨੂੰ ਕਹਿੰਦੀ ਸੀ, ਮੈਂ ਤਾਂ ਇਹਦੇ ਵਿੱਚ ਹੀ ਪੀਣੀ ਹੈ।
ਭੂਆ ਜੀ, ਬਸ ਕਰੋ ਪਲੀਜ਼।
ਪ੍ਰੀਤ, ਕੀ ਹੋਇਆ ਪੁੱਤ ਤੈਨੂੰ?
ਭੂਆ ਜੀ, ਇੰਨੇ ਭੋਲੇ ਨਾ ਬਣੋ, ਤੁਹਾਨੂੰ ਸਭ ਪਤਾ ਕੀ ਹੋਇਆ।
ਪ੍ਰੀਤ, ਮੈਂ ਇਹੋ ਜਿਹਾ ਕੀ ਕਹਿ ਦਿੱਤਾ ਤੈਨੂੰ, ਜਾਂ ਮੈਂ ਇਹੋ ਜਿਹਾ ਕੀ ਕਰ ਦਿੱਤਾ ਜੋ ਤੂੰ ਏਦਾਂ ਕਹਿੰਦੀ ਪਈ ਹੈ ਮੈਨੂੰ?
ਇੱਦਾਂ ਨਾ ਕਵਾਂ ਤਾਂ ਹੋਰ ਕਿੱਦਾਂ ਕਵਾਂ? ਜਦੋਂ ਦੇ ਆਏ ਹੋ, ਇਹ ਵੀ ਮੇਰਾ ਹੈ, ਉਹ ਵੀ ਮੇਰਾ ਹੈ, ਹਰ ਇੱਕ ਚੀਜ਼ ਬਸ ਤੁਹਾਡੀ ਹੈ। ਨਾਲੇ ਇਹ ਤੁਹਾਡਾ ਅੱਜ ਦਾ ਕੰਮ ਨਹੀਂ ਹੈ, ਜਦੋਂ ਆਉਂਦੇ ਹੋ ਇਹੀ ਕਹਿੰਦੇ ਹੋ।
ਪ੍ਰੀਤ, ਇਹ ਤੂੰ ਕੀ ਕਹਿ ਰਹੀ ਹੈ ਬੇਟਾ? ਮੈਂ ਤਾਂ
ਮੈਂ ਉਹੀ ਕਹਿ ਰਹੀ ਹਾਂ ਜੋ ਤੁਸੀਂ ਸੁਣ ਰਹੇ ਹੋ। ਮੈਨੂੰ ਪਤਾ ਸੀ ਤੁਸੀਂ ਆਏ ਹੋਏ ਹੋ। ਮੈਂ ਜਾਣ ਕੇ ਤੁਹਾਨੂੰ ਮਿਲਣਾ ਨਹੀਂ ਸੀ ਚਾਹੁੰਦੀ। ਮੈਨੂੰ ਪਤਾ ਸੀ ਤੁਸੀਂ ਇਹੀ ਗੱਲਾਂ ਸ਼ੁਰੂ ਕਰ ਦੋਗੇ। ਮੈਨੂੰ ਨਹੀਂ ਚੰਗਾ ਲੱਗਦਾ ਜਦੋਂ ਤੁਸੀਂ ਇਸ ਘਰ 'ਚ।
ਬਸ ਕਰ ਪ੍ਰੀਤ, ਤੈਨੂੰ ਪਤਾ ਤੂੰ ਕੀ ਕਹਿੰਦੀ ਪਈ ਐ? ਮੈਂ ਤਾਂ ਕਹਿੰਦੀ ਸੀ ਚੱਲ ਤੂੰ ਨਿਆਣੀ ਏ, ਤੈਨੂੰ ਕੀ ਕਹਿਣਾ, ਪਰ ਤੂੰ ਤਾਂ ਸਾਰੀਆਂ ਹੱਦਾਂ ਹੀ ਪਾਰ ਕਰੀ ਜਾਂਦੀ ਪਈ ਏ। ਉਹ ਕਮਲੀਏ, ਤੈਨੂੰ ਕੀ ਪਤਾ ਤੇਰੀ ਭੂਆ ਇੰਨਾ ਆਪਣੇ ਭਰਾ ਭਰਜਾਈ ਨੂੰ ਪਿਆਰ ਨਹੀਂ ਕਰਦੀ ਜਿੰਨਾ ਤੈਨੂੰ ਕਰਦੀ ਏ। ਤੈਨੂੰ ਇਹ ਲੱਗਦਾ ਨਾ ਕਿ ਤੇਰੀ ਭੂਆ ਤੇਰੀਆਂ ਚੀਜ਼ਾਂ ਤੇ ਆਪਣਾ ਹੱਕ ਜਤਾਉਂਦੀ ਏ। ਇਹਨੂੰ ਹੱਕ ਜਤਾਣਾ ਨਹੀਂ, ਇਹਨੂੰ ਪਿਆਰ ਜਤਾਣਾ ਕਹਿੰਦੇ ਨੇ। ਉਹ ਤੈਨੂੰ ਇਹਨਾਂ ਚੀਜ਼ਾਂ ਨਾਲ ਖੇਡਦਿਆਂ ਵੇਖ ਕੇ ਨਾ ਆਪਣਾ ਬਚਪਨ ਯਾਦ ਕਰਦੀ ਏ, ਕਿਉਂਕਿ ਉਹ ਵੀ ਇਹਨਾਂ ਚੀਜ਼ਾਂ ਨਾਲ ਖੇਡ ਕੇ ਵੱਡੀ ਹੋਈ ਏ। ਜਿਵੇਂ ਤੂੰ ਇਸ ਘਰ ਦੀ ਧੀ ਏ ਨਾ, ਉਵੇਂ ਹੀ ਤੇਰੇ ਤੋਂ ਪਹਿਲਾਂ ਤੇਰੀ ਭੂਆ ਇਸ ਘਰ ਦੀ ਧੀ ਏ। ਤੇ ਤੂੰ ਕਹਿੰਦੀ ਏ ਤੈਨੂੰ ਆਪਣੀ ਭੂਆ ਦਾ ਇੱਥੇ ਆਣਾ ਪਸੰਦ ਨਹੀਂ ਏ। ਪਰ ਸ਼ਾਇਦ ਤੂੰ ਇਹ ਭੁੱਲ ਗਈ ਏ ਕਿ ਜਿੰਨਾ ਤੇਰਾ ਇਸ ਘਰ ਤੇ ਹੱਕ ਹੈ ਨਾ, ਉਸ ਤੋਂ ਕਿਤੇ ਵੱਧ ਤੇਰੀ ਭੂਆ ਦਾ ਇਸ ਘਰ ਤੇ ਹੱਕ ਹੈ। ਤੈਨੂੰ ਤਾਂ ਪਤਾ ਵੀ ਨਹੀਂ ਹੈ, ਜਦੋਂ ਤੂੰ ਹੋਈ ਸੀ ਨਾ, ਸਾਰਾ ਦਿਨ ਤੈਨੂੰ ਚੱਕ ਚੱਕ ਕੇ ਘੁੰਮਦੀ ਸੀ, ਤੈਨੂੰ ਖਿਡਾਉਂਦੀ ਸੀ, ਲਾਡ ਲਡਾਉਂਦੀ ਸੀ, ਗੋਦੀ ਚੋਂ ਹੀ ਨਹੀਂ ਲਾਂਦੀ ਸੀ, ਸਾਰਾ ਦਿਨ ਤੇਰੇ ਨਾਲ ਖੇਡਦੀ ਰਹਿੰਦੀ ਸੀ ਤੇਰੀ ਇਹੀ ਭੂਆ। ਤੇ ਜਦੋਂ ਤੂੰ ਥੋੜੀ ਜਿਹੀ ਵੱਡੀ ਹੋਈ ਤੇ ਤੇਰੀ ਭੂਆ ਦਾ ਵਿਆਹ ਹੋ ਗਿਆ, ਤੇ ਤੇਰੀ ਭੂਆ ਨੂੰ ਸਾਡੇ ਕਿਸੇ ਤੋਂ ਦੂਰ ਜਾਣ ਦਾ ਕੋਈ ਦੁੱਖ ਨਹੀਂ ਸੀ। ਉਹਨੂੰ ਸਿਰਫ ਦੁੱਖ ਸੀ ਤਾਂ ਆਪਣੀ ਨਿੱਕੀ ਜਿਹੀ ਭਤੀਜੀ ਤੋਂ ਦੂਰ ਜਾਣ ਦਾ, ਕਿਉਂਕਿ ਉਹ ਤੇਰੇ ਵਿੱਚ ਆਪਣੇ ਆਪ ਨੂੰ ਦੇਖਦੀ ਸੀ, ਤੇਰੀ ਇਹੀ ਭੂਆ।
ਭਾਬੀ, ਬਸ ਕਰੋ, ਕਿਉਂ ਐਵੇਂ ਕੁੜੀ ਨੂੰ ਡਾਂਟੀ ਜਾਂਦੇ ਹੋ?
ਦੇਖ ਲਿਆ ਪ੍ਰੀਤ, ਤੈਨੂੰ ਡਾਂਟ ਪੈਂਦਿਆਂ ਦੇਖ ਕੇ ਤੇਰੀ ਭੂਆ ਕੋਲੋਂ ਬਰਦਾਸ਼ਤ ਨਹੀਂ ਹੋਇਆ। ਪਤਾ ਕਿਉਂ? ਕਿਉਂਕਿ ਉਹ ਤੈਨੂੰ ਪਿਆਰ ਹੀ ਇੰਨਾ ਕਰਦੀ ਹੈ ਤੇ ਤੈਨੂੰ ਇਸੇ ਭੂਆ ਦਾ ਆਪਣੇ ਘਰ ਜਾਣਾ ਬਰਦਾਸ਼ਤ ਨਹੀਂ ਹੈ। ਉਹ ਪਾਗਲ, ਇੱਕ ਵਾਰੀ ਸੋਚ ਕੇ ਤਾਂ ਦੇਖ, ਜਿਵੇਂ ਤੂੰ ਆਪਣੀ ਭੂਆ ਨੂੰ ਗਲਤ ਬੋਲਦੀ ਪਈ ਹੈ, ਆਪਣੇ ਵਿਆਹ ਤੋਂ ਬਾਅਦ ਤੂੰ ਵੀ ਤਾਂ ਇੱਥੇ ਆਣਾ ਨਾ, ਤੇ ਉਦੋਂ ਜਦੋਂ ਤੇਰੇ ਭਤੀਜਾ ਭਤੀਜੀ ਤੈਨੂੰ ਏਦਾਂ ਬੋਲਣਗੇ ਤਾਂ ਤੈਨੂੰ ਕਿੱਦਾਂ ਦਾ ਲੱਗੇਗਾ?
ਮੰਮਾ, ਬਸ ਕਰੋ ਪਲੀਜ਼, ਮੈਨੂੰ ਸਭ ਸਮਝ ਆ ਗਿਆ। ਭੂਆ ਜੀ, ਮੈਂ ਜੋ ਕੁਝ ਵੀ ਤੁਹਾਨੂੰ ਬੋਲੀ, ਉਹਦੇ ਲਈ ਮੈਨੂੰ ਮਾਫ ਕਰ ਦਿਓ। ਅੱਗੇ ਤੋਂ ਇਹ ਗਲਤੀ ਦੁਬਾਰਾ ਨਹੀਂ ਹੋਈ।
ਕੋਈ ਗੱਲ ਨਹੀਂ ਮੇਰੀ ਧੀ, ਕੋਈ ਗੱਲ ਨੀ।